ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਹੀ ਮੀਟਿੰਗਾਂ ਕਰਕੇ ਆਇਆ। ਨੌ ਦੀਆਂ ਨੌ ਵਿਧਾਨ ਸਭਾ ਸਾਡੀਆਂ ਜਿਹੜੀਆਂ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਆ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ, ਬੜਾ ਪਿਆਰ ਦੇ ਰਹੀ ਹੈ ਸੰਗਤ। ਤੇ ਅੱਜ ਅਸੀਂ ਗੁਰੂਆਂ ਦੀ ਪਾਵਨ ਪਵਿੱਤਰ ਧਰਤੀ ਖਡੂਰ ਸਾਹਿਬ, ਕਿਉਂਕਿ ਸਾਡੀ ਲੋਕ ਸਭਾ ਵੀ ਖਡੂਰ ਸਾਹਿਬ ਆ, ਤੇ ਅੱਜ ਅਸੀਂ ਖਡੂਰ ਸਾਹਿਬ ਇਤਿਹਾਸਕ ਨਗਰ, ਅੱਠਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਨਤਮਸਤਕ ਹੋਣ ਲਈ ਆਏ ਆ। ਨਾਲ ਮੇਰੇ ਸਾਥੀ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਈਟੀਓ, ਮੇਰਾ ਸਤਿਕਾਰਯੋਗ ਭਰਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਖਡੂਰ ਸਾਹਿਬ ਤੋਂ ਐਮਐਲਏ ਨੇ, ਮੇਰੇ ਵੱਡੇ ਭਰਾ ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਹਲਕਾ ਤਰਨਤਾਰਨ ਤੋਂ, ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਾਹਿਬ ਨੇ, ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਪਾਰਟੀ ਦੇ ਆਗੂ ਸਾਹਿਬਾਨ ਨੇ, ਸਾਰੇ ਹੀ ਬੜੇ ਉਤਸ਼ਾਹ ਨਾਲ ਅੱਜ ਗੁਰੂ ਦੀ ਧਰਤੀ ਤੇ ਨਤਮਸਤਕ ਹੋਏ ਆ। ਅਰਦਾਸ ਬੇਨਤੀ ਕੀਤੀ ਆ। ਪਹਿਲਾਂ ਤੇ ਇਹੋ ਅਰਦਾਸ ਬੇਨਤੀ ਕੀਤੀ ਵੀ ਪਰਮਾਤਮਾ ਚੜ੍ਹਦੀ ਕਲਾ ਕਰੇ, ਲੋਕਾਂ ਦਾ ਭਲਾ ਕਰੇ, ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੇ, ਹਰ ਇੱਕ ਦੇ ਉੱਤੇ ਸਰਬੱਤ ਦਾ ਭਲਾ ਹੋਵੇ ਤੇ ਉਹਦੇ ਬਾਅਦ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ ਅਕਾਲ ਪੁਰਖ ਵਾਹਿਗੁਰੂ। ਜੋ ਸਰਬੱਤ ਦਾ ਭਲਾ ਮੰਗੀਏ ਤੇ ਨਾਲ ਆਪਦਾ ਭਲਾ ਤਾਂ ਮੰਗਿਆ ਹੀ ਜਾਂਦਾ। ਮਹਾਰਾਜ ਕਿਰਪਾ ਕਰੇ, ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਦੇ ਵਿੱਚ ਦਾਸ ਨੂੰ ਭੇਜੇ ਤੇ ਦਾਸ ਖਡੂਰ ਸਾਹਿਬ ਲੋਕ ਸਭਾ ਤੇ ਪੰਜਾਬ ਦੀ ਸੇਵਾ ਕਰਨ ਦੇ ਵਿੱਚ ਆਪਦਾ ਜੋ ਰੋਲ ਬਣਦਾ ਆ, ਯੋਗਦਾਨ ਬਣਦਾ, ਉਹ ਯੋਗਦਾਨ ਨਿਭਾਵੇ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਪਿੰਡਾਂ 'ਚ? ਵੇਖਿਆ ਜਾਏ ਕਈ ਮੁੱਦੇ ਨਸ਼ਿਆਂ ਦੇ ਹੈਗੇ ਆ ਜਾਂ ਤਾਰੋਂ ਪਾਰ ਜਿਹੜੇ ਕੰਡਿਆਲੀ ਤਾਰ ਕਿਸਾਨਾਂ ਦੀ ਜਿਹੜੀ ਸੈਂਟਰ ਸਰਕਾਰ ਨੇ ਹਾਲੇ ਤੱਕ ਕੋਈ ਮਾਲੀ ਸਹਾਇਤਾ ਨਹੀਂ ਦੇ ਰਹੀ, ਰੋਜ਼ਾਨਾ ਨਸ਼ੇ ਆ ਰਹੇ ਆ, ਬਹਾਨਾ ਲੱਗਦਾ ਕਿ ਕਣਕ ਦਾ ਸੀਜ਼ਨ ਆ ਗਿਆ ਜਾਂ ਝੋਨੇ ਦਾ ਆ ਗਿਆ, ਉਹ ਬੰਦ ਨਹੀਂ ਹੋ ਸਕਦਾ?
ਵੇਖੋ, ਇਹ ਕੇਂਦਰ ਸਰਕਾਰ ਦੇ ਹੱਥ 'ਚ ਬੜਾ ਕੁਝ ਹੁੰਦਾ ਹੈ। ਜਿਹੜੀ ਬਾਰਡਰ ਬੈਲਟ ਆ, ਉਹਦੇ ਤੇ ਬੀਐਸਐਫ, ਆਰਮੀ, ਸੀਆਰਪੀਐਫ, ਇਹੋ ਜਿਹੜੇ ਜਵਾਨ ਲੱਗੇ ਹੁੰਦੇ ਆ ਤੇ ਇਹ ਸੈਂਟਰ ਦੇ ਹੱਥ 'ਚ ਹੁੰਦੇ ਆ। ਹੁਣ ਕੇਂਦਰ ਨੇ ਤੇ ਇਹ ਵੀ ਕਰਤਾ ਵੀ ਬਾਰਡਰ ਤੋਂ ਜਿਹੜਾ 50 ਕਿਲੋਮੀਟਰ ਦੇ ਘੇਰੇ 'ਚ ਬੀਐਸਐਫ ਆਉਣੀ ਹੈ, ਪਰ ਜਿਹੜੀ ਗੱਲ ਆ, ਸੈਂਟਰ ਗੌਰਮੈਂਟ ਦੇ ਇਸ਼ਾਰੇ ਤੇ ਹੀ ਇਹ ਗਲਤ ਕੰਮ ਹੁੰਦੇ ਆ। ਆਪਾਂ ਅੱਜ ਗੁਰੂ ਘਰ ਆਏ ਆ ਨਤਮਸਤਕ ਹੋਣ ਲਈ। ਇੱਥੇ ਆਪਾਂ ਅੱਜ ਸਿਆਸਤ ਕਰਦੇ ਚੰਗੇ ਨਹੀਂ ਲੱਗਦੇ। ਸਿਆਸਤ ਦੀਆਂ ਗੱਲਾਂ ਆਪਾਂ ਕੱਲ੍ਹ ਪਰਸੋਂ ਰੋਜ਼ ਕਰਿਆ ਕਰਾਂਗੇ। ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਬਲ ਦੇਵੇ, ਜਿੱਤ ਕੇ ਆਈਏ ਤੇ ਜਿਹੜੇ ਸੈਂਟਰ ਦੇ ਹੱਥ 'ਚ ਕੰਮ ਨੇ, ਉਹ ਸਾਰੇ ਕੰਮ ਕਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਐਮਐਲਏ ਸਾਹਿਬ, ਹਲਕਾ ਖਡੂਰ ਸਾਹਿਬ ਦਾ ਚੋਣ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ, ਘਰ ਕਿਸ ਤਰ੍ਹਾਂ ਜਾ ਰਿਹਾ?
ਬਹੁਤ ਵਧੀਆ ਜੀ। ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਹੈ, ਇੱਥੇ ਆ ਕੇ ਨਤਮਸਤਕ ਹੋਏ ਆ। ਤਾਂ ਪਿਛਲੀ ਵਾਰ ਵੀ ਜਦੋਂ ਮੈਂ ਚੋਣ ਮੁਹਿੰਮ ਸ਼ੁਰੂ ਕੀਤੀ ਸੀ 2022 ਵਾਲੀ, ਤਾਂ ਸਭ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਸ੍ਰੀ ਦਰਬਾਰ ਸਾਹਿਬ ਆ ਕੇ, ਖਡੂਰ ਸਾਹਿਬ ਹੀ ਨਤਮਸਤਕ ਹੋ ਕੇ ਸ਼ੁਰੂ ਕੀਤੀ ਸੀ ਤੇ ਪ੍ਰਮਾਤਮਾ ਨੇ ਬੜੇ ਭਾਗ ਲਾਏ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਿਆ। ਤੇ ਅੱਜ ਮੈਂ ਆਪਣੀ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜਾ ਵਿਧਾਨ ਸਭਾ ਦੀ ਚੋਣ ਮੁਹਿੰਮ ਜਿਹੜੀ ਉਹ ਅੱਜ ਤੋਂ ਸ਼ੁਰੂ ਕਰਾਂਗਾ। ਮੇਰੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਸਾਡੇ ਐਮਪੀ ਦੇ ਕੈਂਡੀਡੇਟ ਨੇ, ਉਹ ਵੀ ਗੁਰੂ ਸਾਹਿਬ ਦੇ ਨਤਮਸਤਕ ਹੋਣ ਆਏ ਨੇ ਤੇ ਪ੍ਰਮਾਤਮਾ ਸਾਨੂੰ ਇੱਥੋਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਅਸੀਂ ਲੋਕਾਂ ਦੀ ਇੱਦਾਂ ਹੀ ਸੇਵਾ ਕਰਦੇ ਹਾਂ।
ਕੀ ਉਮੀਦ ਕਰਦੇ ਆ ਕਿ ਕਿੰਨੀ ਇਲੈਕਸ਼ਨ ਕਿੰਨੀ ਭਾਰੀ ਲੀਡ ਤੋਂ ਜਿੱਤ ਸਕਦੇ ਹੋ?
ਇਹ ਤਾਂ ਜਦੋਂ ਮਸ਼ੀਨਾਂ ਖੁੱਲੀਆਂ ਤੁਸੀਂ ਉਦੋਂ ਵੇਖਿਓ, ਅਸੀਂ 2 ਸਾਲ ਕੰਮ ਕੀਤੇ ਨੇ। ਸੋ ਪਹਿਲਾ ਵਿਧਾਇਕ ਹੈ ਜਿਹੜਾ ਲੋਕਾਂ ਦੇ ਵਿੱਚ ਰਿਹਾ ਹੈ, ਲਗਾਤਾਰ ਸਾਡੇ ਦਫ਼ਤਰ ਖੁੱਲੇ ਨੇ ਤੇ ਜਿਹੜੇ ਸਾਡੇ ਜੋ ਵੀ ਕੰਮ ਸੀ ਲੋਕਾਂ ਦੇ ਅਸੀਂ ਖਿੜੇ ਮੱਥੇ ਕਰਦੇ ਰਹੇ ਹਾਂ। ਤੇ ਬਾਕੀ ਜਿਵੇਂ ਭੁੱਲਰ ਸਾਹਿਬ ਨੇ ਦੱਸਿਆ ਕਿ ਅੱਜ ਜਿਹੜਾ ਵੇਲਾ ਹੈ ਗੁਰੂ ਸਾਹਿਬ ਤੋਂ ਸਿਰਫ ਆਸ਼ੀਰਵਾਦ ਲੈਣ ਦਾ ਸੀ, ਇੱਥੋਂ ਆ ਕੇ ਆਸ਼ੀਰਵਾਦ ਲਿਆ ਹੈ। ਸਿਆਸੀ ਗੱਲਾਂ ਜਿਹੜੀਆਂ ਉਹ ਸਿਆਸੀ ਅਖਾੜੇ ਦੇ ਵਿੱਚ ਆ ਕੇ ਕਰਾਂਗੇ, ਸਿਆਸੀ ਰਣਭੂਮੀ 'ਤੇ ਆ ਕੇ ਕਰਦੇ ਹਾਂ।
ਅੱਜ ਤੋਂ ਚੋਣ ਪ੍ਰਚਾਰ ਸ਼ੁਰੂ?
ਅੱਜ ਤੋਂ ਚੋਣ ਪ੍ਰਚਾਰ ਸ਼ੁਰੂ। ਬੋਲੇ ਸੋ।
ਐਮਐਲਏ ਸਾਹਿਬ, ਤਰਨਤਾਰਨ ਨੂੰ ਵੇਖ ਕੇ ਤੁਸੀਂ ਚੋਣ ਪ੍ਰਚਾਰ ਸ਼ੁਰੂ, ਲਾਲ ਭੁੱਲਰ ਕਿਸ ਤਰ੍ਹਾਂ ਦਾ ਜਾ ਰਿਹਾ?
ਵੇਖੋ ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਅੱਜ ਅੱਠਾਂ ਗੁਰੂਆਂ ਦੀ ਚਰਨ ਛੋਹ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਆ। ਪਰਮਾਤਮਾ ਦਾ ਆਸ਼ੀਰਵਾਦ ਲਿਆ ਵਾ। ਓਟ ਆਸਰੇ ਦੇ ਨਾਲ ਜਿਹੜਾ ਵਾ ਇਹ ਚੋਣ ਮੁਹਿੰਮ ਆ, ਇਹਨੂੰ ਹੋਰ ਤੇਜ਼ ਕੀਤਾ ਜਾਵੇਗਾ। ਚੋਣ ਮੁਹਿੰਮ ਪਹਿਲਾਂ ਵੀ ਚੱਲ ਰਹੀ ਆ। ਕੱਲ ਵੀ ਸਰਦਾਰ ਲਾਲਜੀਤ ਸਿੰਘ ਭੁੱਲਰ ਸ਼ਾਮ ਨੂੰ ਤਰਨਤਾਰਨ ਕਨਸਟੀਚੁਐਂਸੀ ਵਿੱਚ ਸੀ ਤੇ ਅਸੀਂ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਨੂੰ ਬੇਨਤੀ ਕੀਤੀ ਕਿ ਆਮ ਆਦਮੀ ਪਾਰਟੀ ਨੂੰ ਸਹਿਯੋਗ ਦਿੱਤਾ ਜਾਵੇ। ਸੋ ਲੋਕਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਤੇ ਲੋਕ ਜਿਹੜੇ ਨੇ ਉਤਾਵਲੇ ਨੇ ਕਿ ਕਦੋਂ ਜਿਹੜੀ ਆ 1 ਜੂਨ ਆਵੇ ਤੇ ਵੱਧ ਤੋਂ ਵੱਧ ਵੋਟਾਂ ਝਾੜੂ ਨੂੰ ਪਾ ਕੇ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਕਾਮਯਾਬ ਕਰਕੇ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ। ਕਿਉਂਕਿ ਪਹਿਲਾਂ ਵੀ ਲੋਕ ਜਿਹੜੇ ਨੇ ਉਹਨਾਂ ਨੇ ਪਿੱਛੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਫਤਵਾ ਦਿੱਤਾ ਵਾ ਆਮ ਆਦਮੀ ਪਾਰਟੀ ਨੂੰ ਤੇ 2 ਸਾਲ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਉਹਦੇ ਤੋਂ ਖੁਸ਼ ਨੇ। ਜੋ ਉਹਦੇ ਵਿੱਚ ਉਮੀਦ ਹੈ ਕਿ ਬੜੀ ਵੱਡੀ ਬਹੁਮਤ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ।
ਮੰਤਰੀ ਸਾਹਿਬ ਨੂੰ ਅੱਗੇ ਆਉਣ ਦਿਓ, ਤਾਂ ਜੋ ਪਤਾ ਲੱਗੇ ਕਿ ਤੁਸੀਂ ਸਾਰੇ ਬਹੁਤ ਹੀ ਸੂਝਵਾਨ ਤੇ ਸੁਲਝੇ ਹੋਏ ਇਨਸਾਨ ਹੋ।
ਵਾਹਿਗੁਰੂ।
ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ।